ਇਦੇ ਵਿੱਚ ਅਸੀਂ ਇੱਕ ਐਫਆਈਆਰ ਰਜਿਸਟਰ ਕੀਤੀ ਹੈ ਐਫਆਈਆਰ ਨੰਬਰ 124 ਅੰਡਰ ਸੈਕਸ਼ਨ 18 ਸੀ 6185 ਐਨਡੀਪੀਐਸ ਐਂਟ ਥਾਣਾ ਸੰਗਤ ਜਿਹਦੇ ਵਿੱਚ ਸਾਡੀ ਇੱਕ ਪੁਲਿਸ ਪਾਰਟੀ ਥਾਣਾ ਸੰਗਤ ਦੀ ਪੁਲਿਸ ਪਾਰਟੀ ਜਿਹੜੀ ਡੂਮਾਲੀ ਦੇ ਨੇੜੇ ਗਸ਼ਤ ਕਰ ਰਹੀ ਸੀ ਤਾਂ ਇੱਕ ਸ਼ੱਕੀ ਟਰਾਲਾ ਘੋੜਾ ਨੰੰਬਰੀ BB29X8224 ਜੋ ਕਿ ਬਾਈਪਾਸ ਡਬਲ ਡੂ ਮੁਖਸਰ ਸਾਹਿਬ ਦੇ ਨੇੜੇ ਪਾਇਆ ਗਿਆ ਤਾਂ ਇਹਨੂੰ ਚੈੱਕ ਕਰਨ ਤੇ ਦੇਖਿਆ ਤਾਂ ਇਹਦੇ ਵਿੱਚੋਂ 1 ਕਿਲੋ ਹਫੀਮ ਗ੍ਰਾਮਦ ਹੋਈ ਹੈ ਜਿਹੜਾ ਅਸੀਂ ਮੌਕੇ ਤੇ ਵਿਅਕਤੀ ਰਾਉਂਡ ਅਪ ਕੀਤਾ ਉਹਦਾ ਨਾਮ ਹੈ ਹਰਦੀਪ ਸਿੰਘ ਉਰ ਫ੍ਰੈਂਕੂ ਸਨ ਆਫ ਦਰਸ਼ਨ ਸਿੰਘ ਇਹ ਬਾਗਾਪੁਰਾਣਾ ਦਾ ਰਹਿਣ ਵਾਲਾ ਹੈ ਜਿਲ੍ਹਾ ਮੋਗਾ ਇਹਦਾ ਅਸੀਂ ਫਰਦਰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਰਿਕਵੈਰੇ ਆ ਤਾਂ ਜੋ ਕਿ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਫਾਰਵਰਡ ਤੇ ਬੈਕ